ਹੋ ਰਿਹਾ ਹੈ ਈਡੀ ਦੀ ਕਾਰਵਾਈ ਦੇ ਵਿੱਚ ਜਿਸ ਤਰੀਕੇ ਦੇ ਨਾਲ ਇਹਨਾਂ ਨੂੰ ਸਾਨੂੰ ਡਾਕੂਮੈਂਟਸ ਮਿਲੇ ਨੇ, ਉਹਦੇ ਤੋਂ ਇਹੀ ਪ੍ਰਤੀਤ ਹੁੰਦਾ ਕਿ ਜੋ ਪੈਸਾ ਜਾਂਦੀਆਂ ਨੇ। ਇਸ ਵਕਤ ਦੀਆਂ ਜੋ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ।
ਆਸ਼ੂ ਜੀ, ਤੁਹਾਨੂੰ ਇਹ ਪੇਸ਼ ਕਰਨ ਲੱਗਿਆ, ਕੀ ਕਹਿਣਾ ਚਾਹੋਗੇ ਜੀ?
ਅੱਜ ਸਭ ਕੀ ਕੀ ਕਹਿਣਾ ਚਾਹ ਰਹੇ ਹੋ?
ਆਸ਼ੂ ਜੀ, ਕੀ ਕਹਿਣਾ ਚਾਹੋਗੇ? ਆਸ਼ੂ ਜੀ, ਕੁਝ ਕਹਿਣਾ ਚਾਹੋਗੇ?
ਜਿਹੜਾ ਮਾਮਲਾ ਆ, ਇਹ ਬਹੁਤ ਪੁਰਾਣਾ ਮਾਮਲਾ ਸੀ ਔਰ ਜਿਹਦੇ ਅੰਦਰ ਕੋਰਟ ਹਾਲੇ ਤੱਕ ਆਸ਼ੂ ਜੀ ਦੇ ਖਿਲਾਫ ਚਲਾਨ ਨਹੀਂ ਦੇ ਸਕੀ ਔਰ ਦੋ ਕੇਸਾਂ ਦੇ ਅੰਦਰ ਕੋਈ ਪ੍ਰਵਾਨਗੀ ਤੱਕ ਨਹੀਂ ਆਈ। ਇਹ ਮਾਮਲਾ ਮਨੀ ਲਾਂਡਰਿੰਗ ਦਾ ਮਾਮਲਾ ਨਹੀਂ ਹੈ, ਇਹ ਵਿਜੀਲੈਂਸ ਵਾਲਾ ਮਾਮਲਾ ਜੋ ਪਹਿਲਾਂ ਦਾ ਸੀਗਾ, ਉਸੇ ਹੀ ਕਲਪ੍ਰਿਟ ਮਾਮਲੇ ਨੂੰ ਜਿਹੜਾ ਅੱਗੇ ਤੋਰਿਆ ਜਾ ਰਿਹਾ। ਹੁਣ ਕਿਹਾ ਜਾ ਰਿਹਾ ਜੀ ਪੌਣੇ ਚਾਰ ਕਰੋੜ, ਪੰਜ ਕਰੋੜ, ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਸੁਣ ਰਿਹਾ ਬਈ ਜੀ ਈਡੀ ਵਾਲੇ ਕਹਿ ਰਹੇ ਜੀ ਬਰਾਮਦ, ਫਿਰ ਫਿਰ ਦੇਣ ਪੰਜ ਕਰੋੜ ਰੁਪਈਆ ਕਿੱਥੇ ਹੈ? ਪਹਿਲਾਂ ਕਹਿੰਦੇ ਸੀ ਦੋ ਹਜ਼ਾਰ ਕਰੋੜ ਰੁਪਏ ਦਾ ਮਾਮਲਾ ਤੇ ਨਿਕਲਿਆ ਦੋ ਲੱਖ, ਉਹ ਵੀ ਠੇਕੇਦਾਰਾਂ ਦੇ ਖਿਲਾਫ ਚਲਾਨ ਗਿਆ। ਆਸ਼ੂ ਜੀ ਦੇ ਖਿਲਾਫ ਤਾਂ ਚਲਾਨ ਹੀ ਨਹੀਂ ਗਿਆ।
ਪਰ ਆਸ਼ੂ ਜੀ ਨੇ ਚੁੱਪੀ ਸਾਧੀ, ਕੀ ਗੱਲ?
ਆਸ਼ੂ
ਬਈ ਚੁੱਪੀ ਸਾਧੀ, ਜਦੋਂ ਕੋਈ ਵਿਅਕਤੀ ਨੂੰ ਦਬਾਉਣ ਦੀ ਗੱਲ ਕੀਤੀ ਹੋਵੇ, ਹੁਣ ਤੁਸੀਂ ਆਏ ਆ, ਉਹ ਆਏ ਨੇ, ਉਹ ਕੀ ਬੋਲ ਸਕਦੇ ਮੀਡੀਆ ਦੇ ਸਾਹਮਣੇ?
ਨਹੀਂ, ਕੋਈ ਗੱਲਬਾਤ ਤੇ ਕਰ ਸਕਦੇ ਸੀ ਨਾ ਕੋਟਲੀ ਸਾਹਿਬ, ਕੋਈ ਹੁਣ ਵੀ ਮੀਡੀਆ ਨੂੰ ਚੁੱਪ ਚਪੀਤੇ ਕਿਤੇ।
ਨਹੀਂ, ਦੇਖੋ, ਇਹ ਕੋਈ ਜ਼ਰੂਰੀ ਬਈ ਮੀਡੀਆ ਮੇਰੀ responsibility. I am the chief spokesperson of the Congress party. This is my duty from the central A I C Congress Committee or state Congress Committee. I am responsible person. I give you the statements.
Kotli ਸਾਹਿਬ, ਕੱਲ ਵੀ ਤੁਸੀਂ ਨਾਲ ਸੀ, ਗੱਲਬਾਤ ਹੋਈ ਤੁਹਾਡੀ?
ਕੱਲ ਕੱਲ ਵੀ ਨਾਲ ਗੱਲਬਾਤ ਹੋਈ ਹੈ ਇਸ ਬਾਰੇ ਆਸ਼ੂ ਜੀ ਨਾਲ ਤੁਹਾਡੀ?
ਨਹੀਂ, ਦੇਖੋ, ਉਹ ਤਾਂ ਗੱਲ ਤਾਂ ਕਿਸੇ ਨਾਲ ਕਰਨੀ ਨਹੀਂ ਦੇ ਰਹੇ ਨਾ, ਇਸ ਕਰਕੇ ਜੋ ਉਹਨਾਂ ਨੇ ਅਸੀਂ ਡਾਕੂਮੈਂਟਸ ਲਏ ਨੇ, ਜੋ ਅਸੀਂ ਡਾਕੂਮੈਂਟ ਆਪਣੇ ਵਕੀਲ ਸਾਹਿਬਾਨ ਨੂੰ ਪ੍ਰੋਡਿਊਸ ਕੀਤੇ ਨੇ, ਉਹਨਾਂ ਦੇ ਬਿਹਾਫ ਦੇ ਨਾਲ ਕੋਰਟ ਨੇ ਦੋ ਮੈਟਰਸ ਦੇ ਉੱਤੇ ਸਟੇ ਕੀਤਾ ਹੋਇਆ। ਈਡੀ ਦਾ ਈਡੀ ਦਾ ਮਾਮਲਾ ਤਾਂ ਤਾਂ ਬਣੇਗਾ ਜੇ ਵਿਜੀਲੈਂਸ ਚਲਾਨ ਦੇਗੀ। ਤਾਂ ਇਹ ਮਾਮਲਾ ਜੇ ਕੋਈ ਪੈਸੇ ਦੀ ਟ੍ਰਾਂਜੈਕਸ਼ਨ ਹੋਈ ਆ ਤਾਂ ਇਹ ਮਾਮਲਾ ਇਨਕਮ ਟੈਕਸ ਦਾ ਬਣਦਾ ਹੈ।
ਲੀਡਰਸ਼ਿਪ ਕਿਉਂ, ਮਤਲਬ ਹੁਣ ਕੀ
ਬਈ
ਲੀਡਰਸ਼ਿਪ ਤੋਂ
ਫੈਸਲਾ ਹੋਇਆ?
I am the leader, I
senior leadership ਨਹੀਂ
ਸੀਨੀਅਰ ਲੀਡਰਸ਼ਿਪ
I ਬਈ
ਪਹੁੰਚੇ, ਤੁਸੀਂ ਸੀਨੀਅਰ
ਨਹੀਂ ਪਹੁੰਚ ਰਹੀ,
I am senior leadership.
ਨਹੀਂ ਪਹੁੰਚੇ ਪ੍ਰਧਾਨ।
I am, ਸਾਡੀ ਸਟੇਟ ਨੇ ਡਿਊਟੀ ਲਾਈ ਹੈ।
ਨਹੀਂ, ਹਾਂਜੀ,
ਅਸੀਂ ਅਸੀਂ ਸਟੇਟ, ਮੈਂ ਲੀਡਰਸ਼ਿਪ ਨਹੀਂ ਆ, ਮੈਂ ਐਮਐਲਏ
ਮੈਂ ਉਹੀ ਪੁੱਛ ਰਿਹਾ,
ਨਹੀਂ
ਆ, ਮੈਂ
ਕੀ ਡਿਊਟੀ ਲੱਗੀ ਹੈ?
ਨਹੀਂ, ਸੀਨੀਅਰ ਕਿਹੜੇ, ਪੰਜਾਬ ਪ੍ਰਧਾਨ ਵੀ ਹੈ ਕੋਟਲੀ ਸਾਹਿਬ
ਪਾਰਟੀ ਦਾ ਚੀਫ। ਬਈ ਪੰਜਾਬ ਪ੍ਰਧਾਨ, ਦੇਸ਼ ਦੇ ਅੰਦਰ ਪਾਰਲੀਮੈਂਟ ਸੈਸ਼ਨ ਚੱਲ ਰਿਹਾ,
ਜੀ।
ਮਗਰ ਉਹਨਾਂ ਵੱਲੋਂ ਕੋਈ ਟਵੀਟ ਨਹੀਂ ਕੀਤਾ ਗਿਆ।
ਕਿਉਂ ਨਹੀਂ ਸਟੇਟਮੈਂਟ ਜਗਬਾਣੀ ਤੁਹਾਡੇ ਹੋਣੀ, ਉਹਨਾਂ ਦੀ ਛਪੀ ਹੋਈ ਹੈ, ਮੈਂ ਤੁਹਾਨੂੰ ਦਿਖਾ ਦਿੰਦਾ।
ਕੋਈ ਕੋਈ ਜੀ
ਨਹੀਂ, ਠੀਕ
ਤੁਸੀਂ ਨਹੀਂ ਕਰ ਸਕਦੇ ਇਹ ਉਹਨਾਂ ਦਾ ਆਇਆ, ਕਿਉਂਕਿ ਉਹ ਤਾਂ ਦਿੱਲੀ 'ਚ ਨੇ ਸਾਰੇ ਮੈਂਬਰ ਪਾਰਲੀਮੈਂਟ, ਸਾਰੇ ਦਿੱਲੀ 'ਚ ਨੇ।
ਜੀ ਜੀ।
ਸਰਦਾਰ ਪ੍ਰਗਟ ਸਿੰਘ ਜੀ ਆਏ ਨੇ ਇੱਥੇ ਸਾਡੇ ਜ਼ਿਲ੍ਹੇ ਤੇ। ਅਸੀਂ ਸਾਡੀ ਕੇਂਦਰ ਨੇ ਔਰ ਸਟੇਟ ਨੇ ਡਿਊਟੀ ਲਾਈ ਹੈ।
ਜੀ।
ਅਸੀਂ ਕੋਈ ਇਸ ਮਾਮਲੇ ਨੂੰ ਪੋਲੀਟੀਕਲ ਰੰਗਤ ਨਹੀਂ ਦੇਣਾ ਚਾਹੁੰਦੇ, ਕਿਉਂਕਿ ਤਾਂ ਭਗਵੰਤ ਮਾਨ ਤੇ ਬੀਜੇਪੀ ਵਾਲੇ ਉਹ ਇਹ ਕਹਿ ਦਿੰਦੇ ਆ।
ਲੱਗਦਾ ਕੋਈ ਦਬਾਅ ਹੈਗਾ ਈਡੀ ਤੇ, ਕੋਈ ਦਬਾਅ ਹੈਗਾ ਕਿ ਅਗਰ?
ਦੇਖੋ, ਇਹ ਦਬਾਅ ਦੀ ਰਾਜਨੀਤੀ ਹੋਰ ਕੀ ਹੈ? ਜਦੋਂ ਮਾਮਲਾ ਈਡੀ ਦਾ ਬ੍ਰਦਰ ਬਣ ਹੀ ਨਹੀਂ ਰਿਹਾ, ਇਹ ਉਸੇ ਮਾਮਲੇ ਨੂੰ ਪਰਸਿਊ ਕੀਤਾ ਜਾ ਰਿਹਾ ਵੀ ਵਿਜੀਲੈਂਸ ਨੇ ਜਿਹੜਾ ਫੜਿਆ ਸੀ, ਦੋ ਹਜ਼ਾਰ ਕਰੋੜ ਦਾ ਮਾਮਲਾ ਸੀ, ਨਿਕਲਿਆ ਦੋ ਲੱਖ ਦਾ ਔਰ ਚਲਾਨ ਗਿਆ ਜਿਹੜਾ ਆ ਠੇਕੇਦਾਰ ਦੇ ਖਿਲਾਫ ਦੋ ਲੱਖ ਦਾ, ਤੇ ਪੈਸੇ ਕਿੱਥੋਂ ਆ ਗਏ ਬਈ?
ਅੱਛਾ, ਓਕੇ।
ਇਹ ਮਾਮਲਾ ਅਗਰ ਸੋਨੂ ਜੀ, ਜੇ ਬਣਦਾ ਆ ਨਾ, ਇਹ ਈਡੀ ਦਾ ਬਿਲਕੁਲ ਵੀ ਮਾਮਲਾ ਨਹੀਂ ਹੈ, ਇਹ ਇਨਕਮ ਟੈਕਸ ਦਾ ਹੋ ਸਕਦਾ।
ਠੀਕ ਜੀ।
ਤੇ ਫਿਰ ਜੇ ਉਹ ਕਹਿੰਦੇ, ਤੁਸੀਂ ਕਹਿ ਰਹੇ ਹੋ, ਮੈਂ ਨਹੀਂ ਕਹਿ ਰਿਹਾ, ਵੀ ਪੰਜ ਕਰੋੜ ਛੇ ਕਰੋੜ ਉਹ ਕਹਿ ਰਹੇ ਜੀ, ਉਹ ਬਰਾਮਦ ਆ ਫਲਾਂ, ਫਿਰ ਤਾਂ ਪੇਸ਼ ਕਰਨ ਕੋਰਟ ਦੇ ਵਿੱਚ ਨਾ ਤੁਹਾਡੇ ਨਹੀਂ।
ਅਸੀਂ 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 ਨਹੀਂ ਕਹਿ ਰਹੇ ਜੀ, ਜੋ ਪੇਪਰਾਂ ਦੇ ਵਿੱਚ
ਚਲੋ ਕੁਝ ਵੀ ਆ, ਮੀਡੀਆ ਹੀ ਮੀਡੀਆ ਦੇ ਰਾਹੀਂ ਆ ਨਾ, ਤਾਂ ਫਿਰ ਪੰਜ ਕਰੋੜ ਹੈ ਕਿਸ ਵੇਲੇ ਦਿਖਾਉਣ ਅੱਜ ਕੋਰਟ ਦੇ ਵਿੱਚ, ਫਿਰ ਤੁਸੀਂ।
ਜੀ।